ਬੱਸ ਵਾਲ ਆਇਆ ਉਹਨੇ ਟੱਕਰ ਮਾਰੀ ਮੁੰਡਾ ਸਾਡਾ ਇੱਕ ਜੀ ਥਾਂ ਹੀ ਪੂਰਾ ਹੋ ਗਿਆ ਇੱਕ ਦੋ ਮਾਪੋਤ ਸੀਰੀਅਸ ਵਾ ਕੰਡੀਸ਼ਨ ਸੀ ਇੱਕ ਪਰਿਵਾਰ ਦੇ ਸੀ ਸਾਰੇ ਜਣੇ ਇੱਕ ਕੋਈ ਪਰਿਵਾਰ ਦੇ ਸੀਗੇ ਸਾਰੇ ਪੰਜਾਬ ਸਰਕਾਰ ਮੁੜਦਾਬਾਗ ਭਗਵਾਨ ਤੁਮਾਰ ਮੁੜਦਾਬਾਗ ਭਗਵਾਨ ਤੁਮਾਰ ਮੁੜਦਾਬਾਗ ਜੋ ਕਿ ਇਹ ਨਸ਼ੇ ਖਾ ਕੇ ਜਾਂਦੇ ਆ ਕਈ ਆਪਣੇ ਸ਼ੋਰ ਦੀਆਂ ਨੇ ਕਨਵੈਂਸ ਆ ਜਾਂ ਕੋਈ ਪੈਦਲ ਤੁਰ ਕੇ ਜਾ ਰਿਹਾ ਆ ਇਹ ਉਹਨਾਂ ਨੂੰ ਕੁਝ ਸਮਝਦਾ ਹੀ ਨਹੀਂ ਹੈਗੇ ਪੰਜਾਬ ਸਰਕਾਰ ਮੁੜਦਾਬਾਗ ਯਾਰ ਤੁਹਾਡੇ ਵਿੱਚ ਕੋਈ ਸਟੱਫ ਦਾ ਜੋਬ ਨਹੀਂ ਦੇਖਿਆ ਨਾ ਜਸਵਿੰਦਰ ਕੋਰ ਅੱਜ ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ ਔਰ ਕਿਉਂ ਤੁਸੀਂ ਤਾਂ ਰੋਡ ਬਜਾਮ ਕੀਤਾ ਹੈ ਜੀ ਸਾਈਡ ਤੇ ਤੁਰੇ ਜਾਂਦੇ ਹੀ ਸਾਡੀ ਚਾਚੀ ਤੇ ਚਾਚੀ ਦੇ ਤੋਂ ਹੁੰਦੇ ਉਹਨਾਂ ਦਾ ਘਰ ਵਾਲਾ ਪਹਿਲਾਂ ਹੈ ਨਹੀਂ ਦਾ ਡੈਥ ਹੋ ਗਈ ਸੀ ਉਹਨਾਂ ਦੀ ਪਹਿਲੇ ਉਹ ਇੱਥੋਂ ਪੇਕੇਾਂ ਤੋਂ ਚਲ ਗਏ ਸੀਗੇ ਆਪਣੇ ਪੇਕੇ ਪਿੰਡ ਰਹਿਣ ਚਲ ਗਏ ਸੀਗੇ ਤੇ ਉਹ ਅੱਜ ਇੱਥੇ ਦਾਣੇ ਦਾ ਕਾਰਡ ਕਰਕੇ ਆਏ ਸੀ ਇੰਗੂਖਾ ਲਗਾਉਣ ਬੱਸ ਆਲਾ ਆਇਆ ਉਹਨੇ ਟੱਕਰ ਮਾਰੀ ਮੁੰਡਾ ਸਾਡਾ ਇੱਕ ਜੀ ਥਾਂ ਹੀ ਪੂਰਾ ਹੋ ਗਿਆ ਇੱਕ ਦੋ ਮਾਂ ਪੁੱਤ ਸੀਰੀਅਸ ਵਾ ਕੰਡੀਸ਼ਨ 21 ਪਰਿਵਾਰ ਦੇ ਸੀ ਸਾਰੇ ਜਿਹੜੇ ਇੱਕੋ ਹੀ ਪਰਿਵਾਰ ਦੇ ਸੀਗੇ ਸਾਰੇ ਠੀਕਾ ਤਿੰਨੋਂ ਇੱਕ ਪਰਿਵਾਰ ਦੇ ਸੀਗੇ ਮਾਂ ਪੁੱਤ ਸੀਗੇ ਤਿੰਨ ਨਹੀਂ ਜਾਣੇ ਠੀਕਾ ਇਹਨਾਂ ਦੀ ਸਾੜ ਮਾਰੀ ਇੱਕ ਮੁੰਡਾ ਥਾਂ ਹੀ ਪੂਰਾ ਹੋ ਗਿਆ ਆ ਦੋ ਦੋਨੇ ਮਾਂ ਪੁੱਤ ਕੰਡੀਸ਼ਨ ਖਰਾਬ ਹੀ ਆ ਆਖਰੀ ਸਾਈ ਲੈਂਡ ਦੇ ਆਖਰੀ ਸਾਈ ਲੈਂਡ ਦੇ ਆ ਕੀ ਕੀ ਹੁਣ ਮੰਕਰ ਕਰ ਦਿਓ ਪ੍ਰਸ਼ਾਸਨ ਮਾਂ ਦਾ ਇਨਸਾਫ ਕਰਦੇ ਆ ਕਿ ਡਰਾਈਵਰ ਤੇ ਪਰਚਾ ਦਰਜ ਕੀਤਾ ਜਾਵੇ ਜਿਹੜੇ ਐਕਸੀਡੈਂਟ ਹੁੰਦੇ ਆ ਅੱਗੇ ਤੋਂ ਨਾ ਹੋਣ ਇंसा ਜਿਹੜੇ ਚਾਹੀਦਾ ਆ ਜਿਹੜੇ ਸਪਾਇਕ ਸਕੂਟੀਆਂ ਉਹ ਵਾਲੇ ਜਿਹੜੇ ਵੱਡੇ ਕਨਵੈਂਸ ਹੋ ਅਲਗੋ ਰੋਡ ਹੋਣਾ ਚਾਹੀਦਾ ਆ ਕਿਉਂਕਿ ਇਹ ਨਸ਼ਾ ਖਾ ਕੇ ਜਾਂਦੇ ਆ ਇਹ ਜਿਹੜੀਆਂ ਸ਼ੋਰਟੀਆਂ ਜਿਹੜੇ ਕਨਵੈਂਸ ਆ ਜਾਂ ਕੋਈ ਪੈਦਾ ਸਮਝ ਨਹੀਂ ਆਗੇ ਕਾਲੂ ਛੜੀਆਂ ਧੀਕ ਕੋ ਪਿਆਣਾ ਕੋਈ ਭਰਾ ਕੋਈ ਵੀ ਰੋਡ ਤੇ ਜਾਂਦਾ ਕੋ ਬਾਈਕ ਸਕੂਟੀ ਤੇ ਕੋਈ ਜੌਬ ਤੇ ਜਾ ਰਿਹਾ ਆ ਕੋ ਸਕੂਲ ਜਾ ਰਿਹਾ ਕੋ ਕਿਤੇ ਵੀ ਜਾਂਦਾ ਪਿਆ ਉਹਨਾਂ ਦੀ ਕੋਈ ਸੇਫਟੀ ਹੈ ਨਹੀਂਗੀ ਕਿਉਂਕਿ ਵੱਡੇ ਕਨਵੈਂਸ ਆਉਂਦੇ ਆ ਉਹ ਜਿਹੜੇ ਛੋਟੇ ਕਨਵੈਂਸ ਆ ਉਹਨਾਂ ਨੂੰ ਸਾਈਡ ਤੇ ਲਾ ਦਿੰਦੇ ਆ ਆਪਣੀ ਜਿਹੜੀ ਉਹਨਾਂ ਦੀ ਕਾਲੀ ਹੁੰਦੀ ਆ ਨਾ ਟਾਈਮ ਪੂਰਾ ਕਰਨਾ ਹੁੰਦਾ ਜਾਂ ਜਲੰਧਰ ਜਾਣਾ ਜਾਂ ਬਹੁਤ ਜ਼ਿਆਦਾ ਦੂਰ ਜਾਣਾ ਹੈ ਆਪਣੇ ਪਠਾਨਕੋਟ ਜਾਣਾ ਇਹਨਾਂ ਨੇ ਟਾਈਮ ਪੂਰਾ ਕਰਨਾ ਟਾਈਮ ਤੇ ਬੱਸ ਪਹੁੰਚਾਉਣੀ ਆ ਫਿਰ ਉਹਦੇ ਚੱਕਰ ਦੇ ਵਿੱਚ ਆਪਣੇ ਜੜਾ ਇਹਦਾ ਕਨਵੈਂਸ ਲਗਾ ਲੈਂਦੇ ਆ ਜਿਹੜੇ ਛੋਟੇ ਕਨਵੈਂਸ ਆ ਉਹ ਕੀ ਹੁਣ ਮੰਗ ਕੇ ਕਰਦੇ ਪੁਲਿਸ ਅਸੀਂ ਮੰਗ ਕੇ ਕਰਦੇ ਆ ਜਿਹੜਾ ਡਰਾਈਵਰ ਜਿਹੜਾ ਪੁਲਿਸ ਨੇ ਆਪ ਲਿਆ ਕੇ ਗਈ ਆ ਪੁਲਿਸ ਡਰਾਈਵਰ ਨੂੰ ਉਹਨੂੰ ਇੱਥੇ ਪੇਸ਼ ਕੀਤਾ ਜਾਵੇ ਸਾਰੇ ਤਾਂ ਫਿਰ ਜਿਹੜੀ ਸਾਡੇ ਹੈਗੇ ਪਰਿਵਾਰ ਜਾਂ ਪਿੰਡ ਵਾਲੇ ਅਸੀਂ ਫੈਸਲਾ ਕਰਾਂਗੇ ਉਹਨੂੰ ਉਹਨੂੰ ਕਿੱਦਾਂ ਮਾਰਨਾ ਜਿੱਦਾਂ ਨਾਲ ਸਾਡਾ ਜੀ ਮਾਰੇ ਕੀ ਸਜਣਾ ਨਹੀਂ ਉਹ ਆਪਾਂ ਡਿਸਾਈਡ ਕਰਾਂਗੇ ਠੀਕ ਸਰਜੀਤ ਸਿੰਘ ਜੀ ਕੀ ਲੱਗਦੇ ਤੁਹਾਡੇ ਮੇਰੀ ਚਾਚੀ ਜੀ ਲੱਗਦੇ ਇਹ ਕੌਣ ਕੌਣ ਸੀਗੇ ਕਿੱਥੇ ਜਾ ਰਹੇ ਸੀਗੇ ਆਪਣੇ ਪਿੰਡ ਤੋਂ ਆਏ ਸੀ ਜੀ ਗੰਨਾ ਸਾਹਿਬ ਅੱਡੇ ਦੇ ਉੱਤਰ ਕੇ ਮਿਲ ਕੇ ਪਿੰਡ ਨੂੰ ਜਾ ਰਹੇ ਸੀਗੇ ਆਪਣੇ ਵਿਧਵਾ ਪੈਸ਼ਨ ਲੈਣ ਦੇ ਇਹ ਦਰਗਾੜਾ ਪਲੇਡ ਕਰਾਉਣ ਵਾਸਤੇ ਜੀ ਕੀ ਹੋਇਆ ਰਸਤੇ 'ਚ ਐਕਸੀਡੈਂਟ ਕਿਸ ਤਰ੍ਹਾਂ ਹੋਇਆ ਰਸਤੇ ਵਿੱਚ ਆ ਰਹੇ ਹੀ ਪੈਦਲ ਇਹ ਬੱਥ ਬੱਧੀ ਆ ਜੀ ਬੜੀ ਯੋਗ ਨਾਲ ਜਿਹੜੀ ਆਪਣੇ ਪਠਾਨਕੋਟ ਤੋਂ ਲੁਧਿਆਣਾ ਜਾ ਰਹੇ ਸੀ ਜੀ ਰਾਜਤਾਨੀ ਬੱਥਾ ਜੀ ਤੇ ਜੇ ਜੇ ਦੀ ਮੌਤ ਹੋਇਆ ਹੈਗਾ ਜੀ ਤੁਹਾਨੂੰ ਦੱਸ ਦਿੰਦਾ ਜੀ ਨੰਬਰ ਇਹਦਾ ਮੌ ਜੇ ਦੀ ਮੌਤ ਹੋਇਆ ਉਹ ਉਹਨੇ ਕੀ ਨਾਮ ਉਹਦਾ ਉਹਦਾ ਨਾਮ ਕਾਲੂ ਸਿੰਘ ਆ ਜੀ ਜੇ ਦੀ ਮੌਤ ਹੋਈ ਆ ਜੀ ਤੇ ਬਾਕੀ ਜ਼ਖਮੀ ਕਿੰਨੇ ਆ ਦੋ ਜਣੇ ਜ਼ਖਮੀ ਆ ਜੀ ਇਹਦੇ ਵਿੱਚ ਇੱਕੋ ਪਰਿਵਾਰ ਦੇ ਆ ਸਾਰੇ ਇੱਕੋ ਪਰਿਵਾਰ ਦੇ ਆ ਜੀ ਹਾਂ ਜੀ ਤੇ ਕੀ ਤੁਸੀਂ ਮੰਗ ਕੀ ਕਰਦੇ ਹੋ ਪੁਲਿਸ ਤੋਂ ਹੁਣ ਅਸੀਂ ਇਨਸਾਫ ਚਾਹੁੰਦੇ ਆ ਜੀ ਹੁਣ ਤੇ ਉਹ ਵੀ ਸਰਕਾਰ ਤੋਂ ਇਨਸਾਫ ਚਾਹੀਦਾ ਜੀ ਇੱਕ ਬੱਚੇ ਦੀ ਡੈਥ ਹੋ ਗਈ ਹੈ ਜੀ ਦੋ ਬਿਲਕੁਲ ਸੀਰੀਅਸ ਆ ਉਹਨਾਂ ਦਾ ਕੋਈ ਪਤਾ ਨਹੀਂ ਵਜਨ ਨਾ ਵਜਨ ਠੀਕ ਹੈ ਜੀ ਸਾਨੂੰ ਪੂਰਾ ਇਨਸਾਫ ਚਾਹੀਦਾ ਜੀ ਜੋ ਵੀ ਇੱਥੇ ਡਰਾਈਵਰ ਆ ਇਹਨਾਂ ਨੂੰ ਪੂਰੀ ਸਜ਼ਾ ਹੋਣੀ ਚਾਹੀਦੀ ਹੈ ਦੋਨੇ ਡਰਾਈਵਰ ਤੇ ਕਨੈਕਟਰ ਭੱਜ ਗਏ ਆ ਜੀ ਠੀਕ ਹੈ ਜੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਾਨੂੰ ਇਨਸਾਫ ਚਾਹੀਦਾ ਜੀ ਠੀਕ ਹੈ ਜੀ ਸਾਡੀ ਨਹੀਂ ਇੱਥੇ ਪੁ ਅੱਜ ਸਵੇਰੇ ਹੁਣੇ ਹੁਣੇ ਸਾਡੇ ਕੋਲ ਤਿੰਨ ਪੇਸ਼ੈਂਟ ਐਕਸੀਡੈਂਟ ਦੇ ਨਾਲ ਆਏ ਨੇ ਜਿਨ੍ਹਾਂ 'ਚ ਇੱਕ ਪੇਸ਼ੈਂਟ ਮਰਵਾਦਿਆ ਤੇ ਦੋ ਪੇਸ਼ੈਂਟ ਇੱਕ ਏਡੀ ਇੱਕ ਉਹਨਾਂ ਦਾ ਮਕਾੜ ਇਹ ਦੋਨੇ ਸੀਰੀਅਸ ਕੰਡੀਸ਼ਨ ਦੇ ਵਿੱਚ ਹੈ ਜਿਨ੍ਹਾਂ ਦੇ ਸਿਰ ਦੇ ਵਿੱਚ ਸੱਟ ਲੱਗੀ ਸੀ ਕੰਡੀਸ਼ਨ ਉਹਨਾਂ ਦੀ ਸੀਗੀ ਇਸ ਤੋਂ ਇਲਾਵਾ ਵੀ ਹੋਰ ਵੀ ਕੋਈ ਪੇਸ਼ੈਂਟ ਆਇਆ ਕੀ ਹੋਰ ਕੋਈ ਹਾਂਜੀ ਫਿਲਹਾਲ ਪੇਸ਼ੈਂਟ ਨਹੀਂ ਹੈ ਸੁਣਨ ਤੋਂ ਜਾਂ ਜਿਹੜੇ ਲੈ ਕੇ ਆਏ 108 ਕੋਈ ਰਿਗਰ ਹੈ ਵੀ 10 ਨੰਨੇ ਸੀਗੇ